ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਇਸ YouTube channel ਵਿੱਚ ਬਹੁਤ ਬਹੁਤ ਸਵਾਗਤ ਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸ਼ੁਰੂ ਕਰਾਂਗੇ ਇੱਕ ਸਵੈਟਰ, ਠੀਕ ਹੈ, ਲੇਡੀ ਸਵੈਟਰ ਸ਼ੁਰੂ ਕਰਾਂਗੇ। ਤੇ ਇਹ ਜਿਹੜੀ ਸਵੈਟਰ ਆ, ਇਹਦਾ ਮੈਂ ਤੁਹਾਨੂੰ ਪੂਰਾ ਡਿਟੇਲ ਵਿੱਚ ਦੱਸੂੰਗੀ ਸਾਰਾ, ਸਟਾਰਟਿੰਗ ਤੋਂ ਲੈ ਕੇ ਤੇ ਐਂਡ ਤੱਕ। ਤੇ ਇਸ ਕਰਕੇ ਇਹ ਜਿਹੜੀ ਸਵੈਟਰ ਦੀ ਵੀਡੀਓ ਵਾ, ਉਹ ਪਾਰਟਸ ਵਿੱਚ ਆਏਗੀ, ਠੀਕ ਆ, ਦੋ ਤੋਂ ਤਿੰਨ ਪਾਰਟਸ ਹੋਣਗੇ। ਜੇਕਰ ਤੁਹਾਨੂੰ ਕਰੋਸ਼ੀਆ ਕਰਨਾ ਜਾਂ ਤੁਸੀਂ ਕਰੋਸ਼ੀਆ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਤੇ ਇਦਾਂ ਦੀਆਂ ਸਾਰੀਆਂ ਵੀਡੀਓਜ਼ ਹੈਗੀਆਂ ਵਾ ਤੇ ਆਉਣ ਵਾਲੀਆਂ ਵੀਡੀਓ ਵੀ ਸਾਰੀਆਂ ਕਰੋਸ਼ੀਆ ਨਾਲ ਰਿਲੇਟਡ ਹੀ ਹੋਣਗੀਆਂ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ। ਇਹਦੇ ਵਾਸਤੇ ਮੈਂ ਲਈ ਆ ਇਹ ਵਾਲੀ ਪਿੰਕ ਕਲਰ ਦੀ ਓਸਵਾਲ ਦੀ ਵੂਲਨ, ਠੀਕ ਆ, ਓਸਵਾਲ ਦੀ ਵੂਲਨ ਆ। ਤੇ ਨਾਲ ਮੈਂ ਜਿਹੜਾ ਕਰੋਸ਼ੀਆ ਲਿੱਤਾ ਵਾ, ਉਹ ਲਿੱਤਾ ਵਾ ਤਿੰਨ ਪੁਆਇੰਟ ਪੰਜਾਹ ਐਮ ਐਮ, ਠੀਕ ਆ। ਕੈਮਰੇ ਵਿੱਚ ਸ਼ੋ ਨਹੀਂ ਕਰ ਰਿਹਾ ਚੰਗੀ ਤਰ੍ਹਾਂ। ਤਿੰਨ ਪੁਆਇੰਟ ਪੰਜਾਹ ਐਮ ਐਮ ਦਾ ਜਿਹੜਾ ਕਰੋਸ਼ੀਆ ਹੁੱਕ ਆ। ਤੇ ਇਹ ਸਵੈਟਰ ਦਾ ਜਿਹੜਾ ਸਾਈਜ਼ ਹੈਗਾ ਵਾ, ਉਹ ਹੈਗਾ ਵਾ ਛੱਤੀ ਤੋਂ ਅਠੱਤੀ ਬਸਟ ਸਾਈਜ਼, ਠੀਕ ਆ, ਉਹਨਾਂ ਵਾਸਤੇ ਇਹ ਜਿਹੜਾ ਸਾਈਜ਼ ਹੈਗਾ ਵਾ। ਬਾਕੀ ਜਿਹੜਾ ਸਾਈਜ਼ ਹੁੰਦਾ ਵਾ, ਉਹ ਵੂਲਨ ਦੇ ਹਿਸਾਬ ਨਾਲ ਵੀ ਹੁੰਦਾ ਵਾ, ਕਿਉਂਕਿ ਕੋਈ ਵੂਲਨ ਪਤਲੀ ਹੁੰਦੀ ਆ ਤੇ ਕੋਈ ਥੋੜੀ ਮੋਟੀ ਹੁੰਦੀ ਹੈ, ਇਸ ਕਰਕੇ ਇਹਦੇ ਨਾਲ ਵੀ ਸਾਈਜ਼ ਦਾ ਜਿਹੜਾ ਡਿਫਰੈਂਸ ਆ ਜਾਂਦਾ ਵਾ। ਹਾਂਜੀ, ਤਾਂ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਇਹਦੇ ਵਾਸਤੇ ਚੇਨਸ ਲਵਾਂਗੇ। ਸਭ ਤੋਂ ਪਹਿਲਾਂ ਇਹਦੇ ਵਾਸਤੇ ਅਸੀਂ ਬਣਾਵਾਂਗੇ, ਇਹਦਾ ਬਣਾਵਾਂਗੇ ਅਸੀਂ ਬੈਕ ਪੈਨਲ, ਠੀਕ ਆ। ਉਹਦੇ ਵਾਸਤੇ ਆਪਾਂ ਚੇਨਸ ਲਵਾਂਗੇ, ਅਠਾਹਠ ਚੇਨਸ ਲਵਾਂਗੇ, ਠੀਕ ਆ, ਅਠਾਹਠ ਅਠਾਹਠ ਚੇਨ ਲਵਾਂਗੇ। ਸਭ ਤੋਂ ਪਹਿਲਾਂ ਇਸ ਤਰੀਕੇ ਨਾਲ ਮੈਂ ਇੱਕ ਗੰਢ ਮਾਰ ਲਿਆ। ਹੁਣ ਆਪਾਂ ਚੇਨ ਲਵਾਂਗੇ, ਇਸ ਤਰੀਕੇ ਨਾਲ ਚੇਨ ਬਣਾਉਣੀ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਜਿਹੜੀਆਂ ਚੇਨ ਸੀਗੀਆਂ ਵਾ, ਨਾ ਤਾਂ ਬਹੁਤ ਜ਼ਿਆਦੀਆਂ ਟਾਈਟ ਬਣਾਉਣੀਆਂ ਵਾ ਤੇ ਨਾ ਹੀ ਬਹੁਤ ਜ਼ਿਆਦੀਆਂ ਲੂਜ਼। ਦਸ ਹੋ ਗਈਆਂ ਮੇਰੀਆਂ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨਤੀ, ਤੀਹ, ਇਕੱਤੀ, ਦੋ, ਤਿੰਨ, ਚੌਵੀ, ਪੰਜੀ, ਛੇ, ਸੱਤ, ਅੱਠ, ਨੌ, ਚਾਲੀ, ਇਕੱਤੀ, ਦੋ, ਤਿੰਨ, ਚਾਲੀ, ਚਾਰ, ਪੰਜੀ, ਛੇ, ਸੱਤ, ਅੱਠ, ਨੌ, ਪੰਤਾਲੀ, ਛੇ, ਸੱਤ, ਅੱਠ, ਨੌ, ਸੱਠ, ਇਕੱਤੀ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਪੰਜਾਹ, ਪੰਜਾਹ ਇੱਕ, ਪੰਜਾਹ ਦੋ, ਪੰਜਾਹ ਤਿੰਨ, ਪੰਜਾਹ ਚਾਰ, ਪੰਜਾਹ, ਪੰਜ, ਛੇ, ਸੱਤ, ਅੱਠ, ਨੌ, ਸੱਠ, ਠੀਕ ਹੈ, ਅਠਾਹਠ ਚੇਨਸ ਹੋ ਗਈਆਂ। ਹੁਣ ਆਪਾਂ ਬਣਾਵਾਂਗੇ ਫਰਸਟ ਰੋ। ਸਭ ਤੋਂ ਪਹਿਲਾਂ ਅਸੀਂ ਤਿੰਨ ਚੇਨਸ ਐਕਸਟਰਾ ਲਵਾਂਗੇ ਫਰਸਟ ਰੋ ਬਣਾਉਣ ਵਾਸਤੇ, ਇੱਕ, ਦੋ ਐਂਡ ਤਿੰਨ। ਠੀਕ ਹੈ, ਤਿੰਨ ਚੇਨਸ ਆਪਾਂ ਐਕਸਟਰਾ ਲਿਆ। ਹੁਣ ਫੋਰਥ ਵਾਲੀ ਚੇਨ ਵਿੱਚ ਇਸ ਤਰੀਕੇ ਨਾਲ ਆਪਾਂ ਆਪਣਾ ਕਰੋਸ਼ੀਆ ਹੁੱਕ ਵਾਰਾਂਗੇ, ਇਸ ਤਰੀਕੇ ਨਾਲ ਧਾਗਾ ਲਵਾਂਗੇ, ਫਿਰ ਧਾਗਾ ਲਵਾਂਗੇ। ਤਿੰਨ ਹੋ ਗਏ ਸਾਡੇ ਕੋਲ, ਤਿੰਨ ਧਾਗੇ ਹੋ ਗਏ, ਤਿੰਨ ਦਾ ਦੋ ਕਰ ਦਾਂਗੇ, ਫਿਰ ਧਾਗਾ ਲਵਾਂਗੇ, ਦੋ ਦਾ ਇੱਕ ਕਰ ਦਾਂਗੇ। ਠੀਕ ਹੈ, ਇਹਨੂੰ ਕਹਿੰਦੇ ਆ ਡਬਲ ਕਰੋਸ਼ੀਆ। ਫਿਰ ਨੈਕਸਟ ਵਾਲੀ ਚੇਨ ਵਿੱਚ ਪਾ ਕੇ ਇਸ ਤਰੀਕੇ ਨਾਲ ਧਾਗਾ ਲਵਾਂਗੇ, ਫਿਰ ਤਿੰਨ ਤਿੰਨ ਧਾਗੇ ਹੋ ਗਏ, ਤਿੰਨ ਦਾ ਦੋ, ਦੋ ਦਾ ਇੱਕ। ਠੀਕ ਹੈ, ਆ ਦੇਖੋ ਜਿਹੜਾ ਚੇਨ ਬਣਾਈ ਸੀ ਅਸੀਂ ਤਿੰਨ, ਉਹਨੂੰ ਵੀ ਐਜ਼ ਆਪਾਂ ਡਬਲ ਕਰੋਸ਼ੀਆ ਕਾਊਂਟ ਕਰਾਂਗੇ। ਠੀਕ ਹੈ, ਇੱਕ, ਦੋ, ਤਿੰਨ, ਤਿੰਨ ਸਾਡੇ ਕੋਲ ਡਬਲ ਕਰੋਸ਼ੀਆ ਹੋ ਗਏ। ਹੁਣ ਨੈਕਸਟ ਚੇਨ ਵਿੱਚ ਪਾਵਾਂਗੇ ਆਪਾਂ ਇਸ ਤਰੀਕੇ ਨਾਲ, ਤਿੰਨ ਦਾ ਦੋ, ਦੋ ਦਾ ਇੱਕ, ਚਾਰ ਹੋ ਗਏ। ਫਿਰ ਨੈਕਸਟ ਵਾਲੇ ਵਿੱਚ ਪਾਵਾਂਗੇ, ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ। ਫਿਰ ਨੈਕਸਟ ਇਸੇ ਤਰੀਕੇ ਨਾਲ ਆਪਾਂ ਡਬਲ ਕਰੋਸ਼ੀਆ ਕਰਦੇ ਹੋਏ ਫਰਸਟ ਰੋ ਸਾਰੀ ਨੂੰ ਕੰਪਲੀਟ ਕਰ ਲਾਂਗੇ। ਠੀਕ ਹੈ, ਇਸ ਤਰੀਕੇ ਨਾਲ ਲੈਣਾ ਵਾ, ਪਹਿਲੋਂ ਚੇਨ ਵਿੱਚ ਪਾ ਕੇ ਤਿੰਨ ਧਾਗੇ ਹੋ ਗਏ, ਫਿਰ ਧਾਗਾ ਲੈ ਕੇ ਕਰੋਸ਼ੀਏ ਤੇ ਤਿੰਨ ਦਾ ਦੋ ਕਰ ਦੇਣਾ, ਫਿਰ ਧਾਗਾ ਲੈ ਕੇ ਦੋ ਦਾ ਇੱਕ ਕਰ ਦੇਣਾ। ਠੀਕ ਹੈ, ਇਸੇ ਤਰੀਕੇ ਨਾਲ ਡਬਲ ਕਰੋਸ਼ੀਆ ਕਰਦੇ ਹੋਏ ਆਪਾਂ ਅਠਾਹਠ ਜਿਹੜੇ ਚੇਨ ਸੀਗੇ ਆ, ਅਠਾਹਠ ਆਪਾਂ ਡਬਲ ਕਰੋਸ਼ੀਆ ਕਰ ਲੈਣੇ ਆ। ਠੀਕ ਹੈ, ਇਹ ਰੋ ਤੁਹਾਨੂੰ ਮੈਂ ਕੰਪਲੀਟ ਕਰਕੇ ਦਿਖਾਨੀ ਆ। ਮੈਂ ਫਰਸਟ ਰੋ ਸਾਰੀ ਕੰਪਲੀਟ ਕਰ ਲਈ ਆ। ਠੀਕ ਆ, ਦੇਖ ਲਓ ਅਠਾਹਠ ਮੇਰੇ ਕੋਲ ਡਬਲ ਕਰੋਸ਼ੀਆ ਹੋ ਗਿਆ। ਹੁਣ ਆਪਾਂ ਸ਼ੁਰੂ ਕਰਾਂਗੇ ਸੈਕਿੰਡ ਰੋ। ਠੀਕ ਆ, ਹੁਣ ਇਹ ਵਾਲੀ ਰੋ ਵਿੱਚ ਆਪਾਂ ਪਾਵਾਂਗੇ ਡਿਜ਼ਾਈਨ। ਜਿਹੜਾ ਡਿਜ਼ਾਈਨ ਮੈਂ ਪਾਉਣ ਲੱਗੀ ਆ ਬਹੁਤ ਹੀ ਈਜ਼ੀ ਆ। ਠੀਕ ਹੈ, ਇਹਨੂੰ ਬਣਾਉਣਾ ਬਹੁਤ ਹੀ ਸਿੰਪਲ ਆ, ਜਿਹੜੇ ਸਿੱਖ ਰਹੇ ਆ, ਬਿਗਨਰਸ ਹੈਗੇ ਆ, ਉਹ ਵੀ ਇਹਨੂੰ ਆਸਾਨੀ ਨਾਲ ਬਣਾ ਸਕਦੇ ਆ। ਇੱਕ ਹੀ ਸਿਲਾਈ ਦਾ ਬਸ ਡਿਜ਼ਾਈਨ ਆ। ਇਸ ਵਾਸਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤਿੰਨ ਚੇਨ, ਇੱਕ, ਦੋ ਐਂਡ ਤਿੰਨ। ਫਿਰ ਅਸੀਂ ਇਹਨੂੰ ਇਸ ਤਰੀਕੇ ਨਾਲ ਪਲਟ ਲਵਾਂਗੇ। ਠੀਕ ਹੈ, ਇਹਨੂੰ ਟਰਨ ਕਰ ਲਾਂਗੇ। ਜਿਹੜਾ ਨੈਕਸਟ ਡਬਲ ਕਰੋਸ਼ੀਆ ਉਹਦੇ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਵਾਂਗੇ। ਠੀਕ ਹੈ, ਇਸ ਤਰ੍ਹਾਂ। ਫਿਰ ਜਿਹੜਾ ਦੋ ਹੋ ਗਏ ਸਾਡੇ ਕੋਲ, ਠੀਕ ਹੈ, ਇੱਕ ਚੇਨ ਵਾਲਾ, ਇੱਕ ਜਿਹੜਾ ਹੁਣ ਆਪਾਂ ਕੀਤਾ, ਦੋ ਹੋ ਗਏ ਡਬਲ ਕਰੋਸ਼ੀਏ। ਥਰਡ ਵਾਲਾ ਆਹ ਵਾਲਾ ਜਿਹੜਾ ਹੈਗਾ ਵਾ, ਇਹਨੂੰ ਆਪਾਂ ਸਕਿਪ ਕਰ ਦਾਂਗੇ, ਇਹਨੂੰ ਆਪਾਂ ਛੱਡ ਦੇਵਾਂਗੇ। ਇਸ ਤਰੀਕੇ ਨਾਲ ਧਾਗਾ ਲੈ ਕੇ ਕਰੋਸ਼ੀਏ ਤੇ ਫੋਰਥ ਚੇਨ, ਠੀਕ ਹੈ, ਚੌਥੇ ਨੰਬਰ ਵਾਲੀ ਚੇਨ ਵਿੱਚ ਇਸ ਤਰੀਕੇ ਨਾਲ ਕਰੋਸ਼ੀਆ ਪਾਵਾਂਗੇ ਤੇ ਇੱਥੇ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ ਇਸ ਤਰੀਕੇ ਨਾਲ। ਠੀਕ ਹੈ, ਇੱਥੇ ਹੁਣ ਆਪਾਂ ਇੱਕ ਚੇਨ ਲਵਾਂਗੇ, ਫਿਰ ਸੇਮ ਉਸੇ ਵਿੱਚ ਹੀ ਫੋਰਥ ਨੰਬਰ ਵਾਲੇ ਡਬਲ ਕਰੋਸ਼ੀਏ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਵਾਂਗੇ। ਠੀਕ ਹੈ, ਇਸ ਤਰੀਕੇ ਨਾਲ ਸਾਡੇ ਕੋਲ ਵੀ ਸਟਿਚ ਬਣ ਜਾਵੇਗਾ। ਠੀਕ ਹੈ, ਇਹਨੂੰ ਵੀ ਸਟਿਚ ਬੋਲਦੇ ਆ। ਫਿਰ ਧਾਗਾ ਲਵਾਂਗੇ, ਇੱਕ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਡਬਲ ਕਰੋਸ਼ੀਆ ਕਰਾਂਗੇ।
ਇੱਕ ਚੇਨ ਲਵਾਂਗੇ, ਸੇਮ ਉਸੇ ਵਿੱਚ ਡਬਲ ਕਰੋਸ਼ੀਆ ਕਰਾਂਗੇ, ਠੀਕ ਹੈ। ਫਿਰ ਸਾਡੇ ਕੋਲ ਵੀ ਸਟਿਚ ਬਣ ਗਿਆ, ਦੋ ਸਾਡੇ ਕੋਲ ਹੁਣ ਤੱਕ ਵੀ ਸਟਿਚ ਬਣ ਗਿਆ। ਫਿਰ ਨੈਕਸਟ ਇੱਕ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਉਸੇ ਵਿੱਚ ਅਗੇਨ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਇੱਥੋਂ ਆਪਾਂ ਸਕਿਪ ਕਰਨਾ ਵਾ ਤੇ ਵੀ ਸਟਿਚ ਵਿੱਚ ਨੈਕਸਟ ਵਾਲੇ 'ਚ ਆਪਾਂ ਚੇਨ ਲੈਣੀ ਆ, ਠੀਕ ਆ। ਹੁਣ ਆਹ ਵਾਲਾ ਸਕਿਪ ਕਰਾਂਗੇ, ਇੱਥੇ ਬਣਾਇਆ ਸੀਗਾ, ਆਹ ਵਾਲਾ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਕਰੋਸ਼ੀਆ ਹੁੱਕ ਪਾ ਕੇ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਅਗੇਨ ਉਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਫਿਰ ਇੱਕ ਸਕਿਪ ਕਰਾਂਗੇ, ਨੈਕਸਟ ਵਾਲੇ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਵਾਲੇ 'ਚ ਡਬਲ ਕਰੋਸ਼ੀਆ ਕਰਾਂਗੇ। ਫਿਰ ਨੈਕਸਟ ਸਕਿਪ ਕਰਾਂਗੇ, ਇੱਕ ਡਬਲ ਕਰੋਸ਼ੀਆ ਬਣਾਵਾਂਗੇ, ਇੱਕ ਚੇਨ ਲਵਾਂਗੇ, ਉਸੇ ਵਾਲੇ ਵਿੱਚ ਡਬਲ ਕਰੋਸ਼ੀਆ ਕਰ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਡਿਜ਼ਾਈਨ ਆ ਬਣਾਉਣਾ ਆਪਾਂ, ਠੀਕ ਹੈ। ਵੀਹ ਸਟਿਚ ਬਣਾਉਣੇ ਆ। ਇੱਕ ਜਿਹੜਾ ਇੱਥੇ ਆਪਾਂ ਸਕਿਪ ਕੀਤਾ ਵਾ, ਠੀਕ ਹੈ, ਇੱਥੇ ਆਪਾਂ ਸਕਿਪ ਕੀਤਾ, ਇੱਥੇ ਆਪਾਂ ਡਬਲ ਕਰੋਸ਼ੀਆ ਬਣਾਇਆ, ਠੀਕ ਹੈ। ਸਕਿਪ ਕਰਨ ਨਾਲ ਸਾਡਾ ਇੱਕ ਘੱਟ ਗਿਆ, ਪਰ ਆਪਾਂ ਇੱਥੇ ਇੱਕ ਚੇਨ ਲਈ, ਉਹਦੇ ਨਾਲ ਸਾਡਾ ਵੱਧ ਗਿਆ, ਠੀਕ ਆ, ਬਰਾਬਰ ਹੋ ਗਿਆ ਕੰਮ। ਫਿਰ ਉੱਥੇ ਚੇਨ ਲੈ ਲਵਾਂਗੇ, ਠੀਕ ਆ। ਜੇ ਆਪਾਂ ਇੱਕ ਛੱਡ ਕੇ ਤੇ ਨੈਕਸਟ ਵਾਲੇ ਵਿੱਚ ਦੋ ਕਰਨੇ ਆ ਆਪਾਂ, ਠੀਕ ਹੈ। ਇੱਥੇ ਸਕਿਪ ਕੀਤਾ, ਨੈਕਸਟ ਵਾਲੇ ਵਿੱਚ ਡਬਲ ਕਰੋਸ਼ੀਆ ਕੀਤਾ, ਇੱਕ ਚੇਨ ਲਈ, ਸੇਮ ਉਸ ਵਿੱਚ ਡਬਲ ਕਰੋਸ਼ੀਆ ਕਰ ਲਿਆ, ਠੀਕ ਆ। ਧਿਆਨ ਨਾਲ ਦੇਖੋ, ਬਹੁਤ ਹੀ ਈਜ਼ੀ ਇਹਨੂੰ ਬਣਾਉਣਾ, ਵੀ ਸਟਿਚ ਕਰਨਾ ਬਹੁਤ ਈਜ਼ੀ ਆ। ਆ ਦੇਖੋ, ਠੀਕ ਹੈ। ਇਹ ਹੈਗੀ ਸਾਡੀ ਸੈਕਿੰਡ ਰੋ। ਸੈਕਿੰਡ ਰੋ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ। ਸਾਰੀ ਰੋ ਵਿੱਚ ਆਪਾਂ ਵੀਹ ਸਟਿਚ ਬਣਾ ਲੈਣੇ ਆ, ਠੀਕ ਆ। ਦੇਖੋ ਕੁਝ ਇਸ ਤਰੀਕੇ ਨਾਲ ਲੱਗ ਰਿਹਾ ਵੀਹ ਸਟਿਚ, ਠੀਕ ਆ। ਹੁਣ ਅਠਾਹਠ ਚੇਨ ਡਬਲ ਕਰੋਸ਼ੀਆ ਆਪਾਂ ਵੀਹ ਸਟਿਚ ਬਣਾ ਲਾਂਗੇ। ਤੁਹਾਨੂੰ ਮੈਂ ਸਾਰੀ ਰੋ ਕੰਪਲੀਟ ਕਰਕੇ ਫਿਰ ਦਿਖਾਨੀ ਆ। ਹੁਣ ਆਪਾਂ ਸੈਕਿੰਡ ਰੋ ਦੇ ਲਾਸਟ ਵਿੱਚ ਆ ਗਏ ਆ, ਠੀਕ ਆ। ਦੇਖੋ ਸਾਡੇ ਕੋਲ ਟੋਟਲ ਤਿੰਨ ਡਬਲ ਕਰੋਸ਼ੀਆ ਰਹਿੰਦੇ ਆ, ਠੀਕ ਆ। ਚੇਨ ਵਾਲਾ ਪਾ ਕੇ ਇੱਥੇ ਆਪਾਂ ਵੀਹ ਸਟਿਚ ਬਣਾਇਆ ਸੀਗਾ, ਆਹ ਤੇ ਅਸੀਂ ਸਕਿਪ ਕਰ ਦਾਂਗੇ, ਠੀਕ ਆ। ਨੈਕਸਟ ਵਾਲੇ ਵਿੱਚ ਆਪਾਂ ਜਿਹੜਾ ਨੈਕਸਟ ਵਾਲੇ ਵਿੱਚ ਆਪਾਂ ਇੱਕ ਸਕਿਪ ਕਰਕੇ ਨੈਕਸਟ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ। ਫਿਰ ਇਹ ਤੋਂ ਅੱਗੇ ਜਿਹੜਾ ਹੈਗਾ ਵਾ ਆਹ ਵਾਲਾ ਨੈਕਸਟ, ਇਹ ਜਿਹੜਾ ਚੇਨ ਵਾਲਾ ਹੈਗਾ, ਜਿਹੜੀ ਆਪਾਂ ਥ੍ਰੀ ਚੇਨਸ ਲਿੱਤੀਆਂ ਸੀ, ਇਹਦੇ ਵਿੱਚ ਵੀ ਆਪਾਂ ਡਬਲ ਕਰੋਸ਼ੀਆ ਕਰ ਲਵਾਂਗੇ, ਠੀਕ ਆ। ਦੇਖੋ ਇੱਥੇ ਦੋ ਡਬਲ ਕਰੋਸ਼ੀਆ ਆ ਗਏ ਤੇ ਇੱਧਰ ਵੀ ਦੋ ਡਬਲ ਕਰੋਸ਼ੀਆ ਆ ਗਏ। ਸਾਡੀਆਂ ਦੋ ਰੋਜ਼ ਕੰਪਲੀਟ ਹੋ ਗਈਆਂ। ਹੁਣ ਆਪਾਂ ਕਰਾਂਗੇ ਥਰਡ ਰੋ।
ਸਭ ਤੋਂ ਪਹਿਲਾਂ ਆਪਾਂ ਥ੍ਰੀ ਚੇਨ ਲਵਾਂਗੇ, ਵਨ ਟੂ ਐਂਡ ਥ੍ਰੀ। ਠੀਕ ਹੈ, ਫਿਰ ਅਸੀਂ ਆਪਣੇ ਪੈਟਰਨ ਨੂੰ ਇਸ ਤਰੀਕੇ ਨਾਲ ਪਲਟ ਲਵਾਂਗੇ। ਹੁਣ ਨੈਕਸਟ ਵਾਲੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ। ਹੁਣ ਆ ਗਿਆ ਸਾਡੇ ਕੋਲ ਅੱਗੇ ਵੀ ਸਟਿਚ। ਠੀਕ ਆ, ਦੇਖੋ ਵੀ ਸਟਿਚ ਆ ਗਿਆ। ਵੀ ਸਟਿਚ ਵਿੱਚ ਪਾਵਾਂਗੇ। ਠੀਕ ਆ, ਦੇਖੋ ਵੀ ਸਟਿਚ ਆ ਦੋਨੋਂ ਡਬਲ ਕਰੋਸ਼ੀਏ ਵਿੱਚ ਜਿਹੜੀ ਸਪੇਸ ਹੈ ਇੱਕ ਚੇਨ ਦੀ, ਠੀਕ ਹੈ, ਇਹਦੇ ਵਿੱਚ ਪਾਣਾ, ਚੇਨ ਦੇ ਵਿੱਚ ਨਹੀਂ ਬਣਾਉਣਾ, ਨੀਚੇ ਜਿਹੜਾ ਹੋਲ ਆ ਇਹਦੇ ਵਿੱਚ ਆਪਾਂ ਇਦਾਂ ਕਰੋਸ਼ੀਆ ਹੁੱਕ ਪਾਵਾਂਗੇ, ਡਬਲ ਕਰੋਸ਼ੀਆ ਬਣਾਵਾਂਗੇ, ਇੱਕ ਇੱਕ ਚੇਨ ਲਵਾਂਗੇ, ਸੇਮ ਸਪੇਸ ਵਿੱਚ ਪਾ ਕੇ ਆ ਜਿਹੜੀ ਵੀ ਦੇ ਵਿੱਚ ਸਪੇਸ ਹੈਗੀ ਆ ਸੇਮ ਸਪੇਸ ਵਿੱਚ ਪਾ ਕੇ ਇੱਕ ਹੋਰ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਵੀ ਸਟਿਚ ਦੇ ਉੱਪਰ ਆਪਾਂ ਵੀ ਸਟਿਚ ਬਣਾ ਲੈਣਾ ਵਾ। ਨੈਕਸਟ ਸਟਿਚ ਵਿੱਚ ਪਾਵਾਂਗੇ, ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਠੀਕ ਆ, ਦੇਖੋ ਵੀ ਆ, ਇਹਦੇ ਉੱਪਰ ਵੀ ਬਣ ਗਿਆ। ਹੁਣ ਥਰਡ ਵੀ ਵਿੱਚ ਪਾਵਾਂਗੇ, ਆ ਦੋਵਾਂ ਵਿੱਚ ਜਿਹੜੀ ਸਪੇਸ ਹੈਗੀ ਆ ਇਸ ਤਰੀਕੇ ਨਾਲ ਪਾਵਾਂਗੇ ਕਰੋਸ਼ੀਆ, ਡਬਲ ਕਰੋਸ਼ੀਆ ਬਣਾਵਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਉਸੇ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ। ਇਸੇ ਤਰੀਕੇ ਨਾਲ ਅਸੀਂ ਥਰਡ ਰੋ ਆਪਣੀ ਕੰਪਲੀਟ ਕਰ ਲੈਣੀ ਆ। ਹਰੇਕ ਵੀ ਦੇ ਉੱਪਰ ਆਪਾਂ ਇੱਕ ਇੱਕ ਵੀ ਬਣਾਉਂਦੇ ਜਾਣਾ ਵਾ। ਠੀਕ ਆ, ਦੇਖ ਲਓ ਆ ਵੀ ਆ, ਦੋਨੋਂ ਡਬਲ ਕਰੋਸ਼ੀਏ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਫਿਰ ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਇਸ ਤਰੀਕੇ ਨਾਲ ਸਾਡਾ ਵੀ ਉੱਪਰ ਵੀ ਬਣ ਜਾਏਗਾ। ਠੀਕ ਹੈ, ਇਹ ਸਾਡੀ ਥਰਡ ਰੋ ਆ। ਥਰਡ ਰੋ ਇਸੇ ਤਰੀਕੇ ਨਾਲ ਕੰਪਲੀਟ ਕਰ ਲਾਂਗੇ। ਠੀਕ ਹੈ, ਇਹੀ ਸਾਡੇ ਜਿਹੜੇ ਪੂਰੇ ਸਵੈਟਰ ਦਾ ਪੈਟਰਨ ਹੈਗਾ। ਦੇਖੋ ਕਿੰਨਾ ਸੌਖਾ ਹੈਗਾ ਇਹਨੂੰ ਬਣਾਉਣਾ। ਆਪਾਂ ਸਾਰੇ ਸਵੈਟਰ ਵਿੱਚ ਇਸੇ ਤਰੀਕੇ ਨਾਲ ਵੀ ਸਟਿਚ ਬਣਾਉਣੇ ਆ ਤੇ ਜਦੋਂ ਇਹ ਸਾਰਾ ਸਵੈਟਰ ਬਣ ਗਿਆ ਤੇ ਇਹਦੀ ਲੁੱਕ ਬਹੁਤ ਵਧੀਆ ਆਵੇਗੀ। ਠੀਕ ਹੈ, ਲੁੱਕ ਵੀ ਵਧੀਆ ਆਵੇਗੀ ਐਂਡ ਇਹ ਬਣਾਉਣਾ ਵੀ ਬਹੁਤ ਈਜ਼ੀ ਆ ਤੇ ਇਹ ਸਵੈਟਰ ਬਣ ਵੀ ਜਲਦੀ ਜਾਵੇਗਾ। ਮੈਂ ਤੁਹਾਨੂੰ ਇਹ ਵਾਲੀ ਥਰਡ ਰੋ ਸਾਰੀ ਕੰਪਲੀਟ ਕਰਕੇ ਫਿਰ ਦਿਖਾਉਂਦੀ ਆ। ਮੈਂ ਸਾਰੀ ਕਰ ਲਈ ਆ, ਆਪਾਂ ਆ ਗਏ ਹੁਣ ਇਹਦੇ ਲਾਸਟ ਵਿੱਚ। ਲਾਸਟ ਵਿੱਚ ਆ ਦੇਖੋ ਜਿਹੜੀ ਲਾਸਟ ਵੀ ਆ ਉਹਦੇ ਵਿੱਚ ਮੈਂ ਉੱਪਰ ਵੀ ਬਣਾ ਲਈ ਆ। ਆ ਹੁਣ ਸਾਡੇ ਕੋਲ ਰਹਿ ਗਏ ਦੋ ਜਿਹੜੇ ਹੈਗੇ ਆ ਸਾਡੇ ਕੋਲ ਡਬਲ ਕਰੋਸ਼ੀਏ। ਠੀਕ ਆ, ਡਬਲ ਕਰੋਸ਼ੀਏ ਦੇ ਉੱਪਰ ਆਪਾਂ ਡਬਲ ਕਰੋਸ਼ੀਏ ਕਰ ਲਾਂਗੇ। ਆ ਜਿਹੜੀਆਂ ਥ੍ਰੀ ਚੇਨਸ ਲਈਆਂ ਸੀਗੀਆਂ ਆਪਾਂ, ਇਹਦੇ ਉੱਪਰ ਵੀ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ। ਹਾਂਜੀ, ਤਾਂ ਦੇਖੋ ਸਾਡੀ ਥਰਡ ਰੋ ਜਿਹੜੀ ਕੰਪਲੀਟ ਹੋ ਗਈ ਆ। ਠੀਕ ਆ, ਜਦੋਂ ਇਹਦੀਆਂ ਥੋੜ੍ਹੀਆਂ ਜਿਹੀ ਆਪਾਂ ਰੋਜ਼ ਕੰਪਲੀਟ ਕਰ ਲਾਂਗੇ ਤਾਂ ਇਹਦੀ ਜਿਹੜੀ ਲੁੱਕ ਆ ਥੋੜ੍ਹੀ ਸਾਨੂੰ ਦਿਸਣ ਲੱਗੇਗੀ। ਹੁਣ ਫਿਰ ਹੁਣ ਆਪਾਂ ਕਰਾਂਗੇ ਫੋਰਥ ਰੋ ਸ਼ੁਰੂ ਕਰਾਂਗੇ। ਥ੍ਰੀ ਚੇਨ ਲਵਾਂਗੇ ਸਭ ਤੋਂ ਪਹਿਲਾਂ, ਫਿਰ ਇਸ ਤਰੀਕੇ ਨਾਲ ਆਪਾਂ ਪੈਟਰਨ ਨੂੰ ਪਲਟ ਲਵਾਂਗੇ।
ਫਿਰ ਇੱਕ ਆਪਾਂ ਡਬਲ ਕਰੋਸ਼ੀਆ ਬਣਾਵਾਂਗੇ। ਜਿਹੜਾ ਡਬਲ ਕਰੋਸ਼ੀਆ ਆਪਾਂ ਪਹਿਲਾਂ ਬਣਾਇਆ ਸੀਗਾ, ਉਹਦੇ ਉੱਪਰ ਆਪਾਂ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਦੇਖੋ, ਸਟਾਰਟਿੰਗ 'ਚ ਤੇ ਲਾਸਟ 'ਤੇ ਦੋਨਾਂ ਤੇ ਸਾਡੇ ਕੋਲ ਦੋ ਦੋ ਡਬਲ ਕਰੋਸ਼ੀਆ ਆ ਰਹੇ ਆ, ਦੋਨੋਂ ਸਾਈਡ ਦੋ ਦੋ ਡਬਲ ਕਰੋਸ਼ੀਆ ਆ ਰਹੇ ਆ, ਠੀਕ ਆ। ਹੁਣ ਹੈਗੀ ਸਾਡੀ ਫੋਰਥ ਰੋ। ਫੋਰਥ ਰੋ ਵੀ ਆਪਾਂ ਸੇਮ ਉਸੇ ਤਰੀਕੇ ਨਾਲ ਕਰਨੀ ਆ। ਵੀ ਸਟਿਚ ਵਿੱਚ ਆਪਾਂ ਵੀ ਸਟਿਚ ਬਣਾਉਣਾ ਹੈ, ਠੀਕ ਹੈ। ਡਬਲ ਕਰੋਸ਼ੀਆ ਕਰਕੇ ਇੱਕ ਚੇਨ ਲਿੱਤੀ, ਫਿਰ ਸੇਮ ਜਗ੍ਹਾ ਤੇ ਡਬਲ ਕਰੋਸ਼ੀਆ ਕਰ ਲਿਆ। ਇਸ ਤਰੀਕੇ ਨਾਲ ਸਾਡਾ ਵੀ ਸਟਿਚ ਬਣ ਜਾਊਗਾ, ਠੀਕ ਆ। ਆ ਦੇਖੋ, ਜਿਵੇਂ ਹੁਣ ਆ ਵੀ ਆ ਗਈ ਨੈਕਸਟ, ਇਹਦੇ ਵਿੱਚ ਪਾ ਕੇ ਆਪਾਂ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕੀਤਾ, ਇੱਕ ਚੇਨ ਲਈ, ਸੇਮ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰ ਲਿਆ। ਆ ਦੇਖੋ, ਵੀ ਉੱਪਰ ਵੀ ਬਣ ਗਿਆ, ਠੀਕ ਆ। ਦੇਖੋ, ਇਸ ਗੱਲ ਦਾ ਧਿਆਨ ਰੱਖਿਓ ਕਿ ਹਰੇਕ ਵੀ ਦੇ ਉੱਪਰ ਇਸ ਤਰੀਕੇ ਨਾਲ ਵੀ ਵੀ ਜਾਣਾ ਚਾਹੀਦਾ ਵਾ, ਠੀਕ ਆ, ਬਣਨਾ ਚਾਹੀਦਾ ਇਸ ਤਰੀਕੇ ਨਾਲ। ਤੇ ਫੋਰਥ ਰੋ ਵੀ ਆਪਾਂ ਇਸੇ ਤਰੀਕੇ ਨਾਲ ਹੀ ਕੰਪਲੀਟ ਕਰ ਲਵਾਂਗੇ, ਠੀਕ ਆ। ਇਹ ਪੈਟਰਨ ਬਣਾਉਣਾ ਬਹੁਤ ਹੀ ਈਜ਼ੀ ਹੈਗਾ ਵਾ ਤੇ ਇਸੇ ਤਰੀਕੇ ਨਾਲ ਹੀ ਆਪਾਂ ਸਾਰੀਆਂ ਰੋਸ ਐਵੇਂ ਕਰਦੇ ਜਾਣਾ ਵਾ, ਠੀਕ ਆ। ਇਸੇ ਤਰੀਕੇ ਨਾਲ ਰੋ ਕੰਪਲੀਟ ਕਰਦੇ ਹੋਏ, ਠੀਕ ਆ। ਕੋਈ ਵੀ ਇਹਦੇ ਵਿੱਚ ਆਪਾਂ ਇਨਕਰੀਜ਼ ਜਾਂ ਡਿਕਰੀਜ਼ ਕੁਛ ਨਹੀਂ ਕਰਨਾ ਹਲੇ, ਇਸੇ ਤਰੀਕੇ ਨਾਲ ਬਣਾਉਂਦੇ ਜਾਣਾ ਵਾ। ਇਸੇ ਤਰੀਕੇ ਨਾਲ ਰੋ ਬਾਈ ਰੋ ਆਪਾਂ ਕੰਪਲੀਟ ਕਰਦੇ ਜਾਣਾ ਵਾ। ਤੇ ਜਿੰਨੀ ਵੀ ਆਪਾਂ ਇਹਦੀ ਲੈਂਥ ਰੱਖਣੀ ਆ, ਓਨੀ, ਜਿੰਨੀ ਮੈਨੂੰ ਇਹਦੀ ਲੈਂਥ ਚਾਹੀਦੀ ਆ, ਮੈਂ ਓਨੀ ਲੈਂਥ ਤੁਹਾਨੂੰ ਇਹਦੀ ਕੰਪਲੀਟ ਕਰਕੇ ਫੇਰ ਦਿਖਾਣੀ ਆ। ਲੈਂਥ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਬਣਾਵਾਂਗੇ ਮੋਢੇ। ਮੋਢਿਆਂ ਦੀ ਕਟਾਈ ਮੈਂ ਤੁਹਾਨੂੰ ਦੱਸੂੰਗੀ ਕਿ ਕਿਵੇਂ ਕਰਨੀ ਆ। ਤੇ ਇਹ ਸਵੈਟਰ ਆ ਜਿਹੜਾ ਮੈਂ ਛੋਟੀ ਬਣਾ ਰਹੀ ਹਾਂ, ਇਸ ਕਰਕੇ ਇਹਦੀ ਲੈਂਥ ਆਪਾਂ ਜ਼ਿਆਦਾ ਨਹੀਂ ਰੱਖਣੀ। ਬਾਕੀ ਤੁਸੀਂ ਆਪਣੀ ਅਕੋਰਡਿੰਗਲੀ ਇਹਦੀ ਆਪਣੀ ਲੈਂਥ ਰੱਖ ਸਕਦੇ ਹੋ ਸਵੈਟਰ ਦੀ, ਠੀਕ ਆ। ਹੁਣ ਮੈਂ ਤੁਹਾਨੂੰ ਇਸ ਸਵੈਟਰ ਦੀ ਲੈਂਥ ਕੰਪਲੀਟ ਕਰਕੇ ਦਿਖਾਉਂਦੀ ਆ। ਮੈਂ ਇਹਦੀ ਜਿਹੜੀ ਸਵੈਟਰ ਦੀ ਲੈਂਥ ਵਾ, ਉਹ ਕੰਪਲੀਟ ਕਰ ਲਈ ਆ। ਟੋਟਲ ਬਾਈ ਰੋਜ਼ ਕੰਪਲੀਟ ਕਰ ਲਿਆ, ਠੀਕ ਆ। ਬਾਈ ਰੋਜ਼ ਕੰਪਲੀਟ ਕਰ ਲਈਆਂ ਵਾ ਇਹਦੀਆਂ। ਇਸੇ ਤਰੀਕੇ ਨਾਲ ਆਪਾਂ ਵੀਹ ਵੀਹ ਬਣਾਉਂਦੇ ਰੋਜ਼ ਕੰਪਲੀਟ ਕਰ ਲੈਣੀਆਂ, ਠੀਕ ਆ। ਤੁਹਾਨੂੰ ਇੱਕ ਵਾਰੀ ਇੰਚ ਟੇਪ ਨਾਲ ਮੇਜ਼ਰ ਕਰਕੇ ਦੱਸ ਦਿੰਦੀ ਆ, ਠੀਕ ਆ। ਆਹ ਦੇਖੋ, ਗਿਆਰਾਂ ਇੰਚਸ ਤੱਕ, ਠੀਕ ਆ, ਗਿਆਰਾਂ ਇੰਚਸ ਤੱਕ ਇਹਦੀ ਜਿਹੜੀ ਲੈਂਥ ਹੈਗੀ ਆ, ਕਿਉਂਕਿ ਬਾਅਦ ਵਿੱਚ ਆਪਾਂ ਨੀਚੇ ਥੋੜ੍ਹਾ ਜਿਹਾ ਬਾਰਡਰ ਵੀ ਇਨਕਰੀਜ਼ ਕਰਾਂਗੇ ਨੀਚੇ ਤੋਂ, ਤੇ ਇਹਦੀ ਜਿਹੜੀ ਲੈਂਥ ਆ ਹੋਰ ਇਨਕਰੀਜ਼ ਹੋ ਜਾਏਗੀ। ਬਾਕੀ ਮੈਂ ਜਿਹੜਾ ਸ਼ੋਰਟ ਸਵੈਟਰ ਬਣਾ ਰਹੀ ਹਾਂ, ਇਸ ਕਰਕੇ ਇਹਦੀ ਲੈਂਥ ਐਨੀ, ਠੀਕ ਆ। ਬਾਕੀ ਤੁਸੀਂ ਆਪਣੇ ਸਵੈਟਰ ਦੀ ਆਪਣੇ ਅਕੋਰਡਿੰਗਲੀ ਲੈਂਥ ਰੱਖ ਸਕਦੇ ਹੋ। ਹੁਣ ਅਸੀਂ ਇਹਦੀ ਪਾਵਾਂਗੇ ਮੋਢਿਆਂ ਦੀ ਕਟਾਈ। ਜਿਹੜੀ ਕਟਾਈ ਪਾਣੀ ਆ, ਆਪਾਂ ਪਾਣੀ ਆ ਚਾਰ ਤਿੰਨ ਦੋ ਇੱਕ। ਮੀਨਸ ਕਿ ਸਭ ਤੋਂ ਪਹਿਲਾਂ ਫਰਸਟ ਰੋ 'ਚ ਆਪਾਂ ਚਾਰ ਘੱਟ ਕਰਾਂਗੇ, ਨੈਕਸਟ ਵਿੱਚ ਤਿੰਨ, ਫਿਰ ਅਗਲੀ ਨੈਕਸਟ ਵਿੱਚ ਦੋ ਤੇ ਫਿਰ ਇੱਕ। ਇਸ ਤਰੀਕੇ ਨਾਲ ਆਪਾਂ ਜਿਹੜੀ ਮੋਢਿਆਂ ਦੀ ਕਟਾਈ ਪਾਵਾਂਗੇ। ਲੈਂਥ ਤੋਂ ਬਾਅਦ ਹੁਣ ਅਸੀਂ ਇੱਥੋਂ ਆਪਾਂ ਚਾਰ ਘੱਟ ਕਰਾਂਗੇ, ਠੀਕ ਹੈ। ਮੋਢੇ ਦੀ ਕਾਟ ਪਾਵਾਂਗੇ, ਚਾਰ ਘੱਟ ਕਰਾਂਗੇ ਆਪਾਂ, ਚਾਰ ਸਲਿੱਪ ਸਟਿਚ ਬਣਾਉਣੇ, ਠੀਕ ਹੈ। ਆ ਦੇਖੋ, ਜਿਹੜਾ ਹੁਣ ਇੱਥੋਂ ਅਸੀਂ ਐਂਡ ਕੀਤਾ ਰੋ ਦਾ, ਠੀਕ ਆ, ਆਪਾਂ ਕੋਈ ਵੀ ਚੇਨ ਨਹੀਂ ਬਣਾਈ। ਹੁਣ ਜਿਹੜਾ ਨੈਕਸਟ ਵਾਲਾ ਡਬਲ ਕਰੋਸ਼ੀਆ ਹੈਗਾ, ਇਹਦੇ ਵਿੱਚ ਪਾਵਾਂਗੇ ਇਸ ਤਰੀਕੇ ਨਾਲ ਕਰੋਸ਼ੀਆ ਤੇ ਇਸ ਤਰੀਕੇ ਨਾਲ ਸਲਿੱਪ ਸਟਿਚ ਬਣਾ ਲਾਂਗੇ। ਆ ਦੇਖੋ, ਇਹਦੇ ਇਹ ਧਾਗਾ ਨਹੀਂ ਲੈਣਾ, ਨੈਕਸਟ ਵਾਲੇ ਵਿੱਚ ਇਸ ਤਰੀਕੇ ਨਾਲ ਪਾਇਆ, ਧਾਗਾ ਲਿਆ, ਇਹ ਵਾਲੇ ਧਾਗੇ ਨੂੰ ਪਹਿਲੇ ਵਾਲੇ ਧਾਗੇ ਵਿੱਚੋਂ ਇਸ ਤਰੀਕੇ ਨਾਲ ਕੱਢ ਦੇਣਾ। ਇਹਨੂੰ ਬੋਲਦੇ ਆ ਸਲਿੱਪ ਸਟਿਚ, ਠੀਕ ਹੈ। ਇੱਕ ਹੋ ਗਿਆ, ਨੈਕਸਟ ਵਾਲੇ ਵਿੱਚ ਪਾਇਆ, ਸੇਮ ਇਸੇ ਤਰੀਕੇ ਨਾਲ ਸਲਿੱਪ ਸਟਿਚ ਬਣਾ ਲਿਆ, ਦੋ ਹੋ ਗਏ।
ਫਿਰ ਥਰਡ ਵਾਲੇ ਵਿੱਚ ਪਾਇਆ, ਤਿੰਨ ਹੋ ਗਏ। ਨੈਕਸਟ ਫੋਰਥ ਵਾਲੇ ਵਿੱਚ ਪਾਇਆ ਤੇ ਚਾਰ ਹੋ ਗਏ, ਠੀਕ ਆ। ਸਾਡੇ ਚਾਰ ਡਬਲ ਕਰੋਸ਼ੀਏ ਘੱਟ ਗਿਆ। ਹੁਣ ਅਸੀਂ ਲਵਾਂਗੇ ਤਿੰਨ ਚੇਨ। ਹੁਣ ਆਪਾਂ ਰੋ ਸ਼ੁਰੂ ਕਰਾਂਗੇ ਆਪਣੀ, ਇੱਕ, ਦੋ ਐਂਡ ਤਿੰਨ। ਤਿੰਨ ਚੇਨ ਲਈ ਨੈਕਸਟ ਵਿੱਚ ਅਸੀਂ ਡਬਲ ਕਰੋਸ਼ੀਆ ਕਰਾਂਗੇ, ਠੀਕ ਆ। ਹੁਣ ਆ ਜਿਹੜਾ ਵੀ ਸਟਿਚ ਹੈਗਾ ਵਾ, ਠੀਕ ਆ, ਨੈਕਸਟ ਵਿੱਚ ਆਪਾਂ ਡਬਲ ਕਰੋਸ਼ੀਆ ਕਰ ਲਿਆ। ਹੁਣ ਵੀ ਸਟਿਚ ਹੈ ਸਾਡੇ ਕੋਲ, ਵੀ ਸਟਿਚ ਵਿੱਚ ਪਾ ਕੇ ਇਸ ਤਰੀਕੇ ਨਾਲ ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਅਗੇਨ ਉਸੇ ਸਪੇਸ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ ਤੇ ਫਿਰ ਸਾਡਾ ਵੀ ਸਟਿਚ ਉੱਪਰ ਵੀ ਸਟਿਚ ਬਣ ਜਾਏਗਾ, ਠੀਕ ਆ। ਦੇਖ ਲਓ ਸਾਡੀ ਜਿਹੜੀ ਕਟਾਈ ਆ ਇਸ ਤਰੀਕੇ ਨਾਲ ਦਿਸ ਰਹੀ ਹੈ, ਠੀਕ ਆ। ਦੇਖੋ ਆਪਾਂ ਇੱਥੋਂ ਚਾਰ ਘੱਟ ਕਰ ਲਏ। ਹੁਣ ਅੱਗੇ ਜਿਹੜਾ ਅਸੀਂ ਇਸੇ ਤਰੀਕੇ ਨਾਲ ਆਪਣਾ ਵੀ ਸਟਿਚ ਬਣਾਉਂਦੇ ਜਾਣਾ ਵਾ ਤੇ ਇਹ ਵਾਲੀ ਰੋ ਦੇ ਲਾਸਟ ਵਿੱਚ, ਠੀਕ ਆ, ਦੇਖੋ ਇੱਥੋਂ ਰੋ ਕੰਪਲੀਟ ਕਰਦੇ ਹੋਏ ਇੱਥੇ ਲਾਸਟ ਤੇ ਆਉਣਾ ਵਾ ਤੇ ਇੱਥੋਂ ਹੁਣ ਆਪਾਂ ਆਹ ਵਾਲੇ ਚਾਰ ਸਟਿਚ ਆ ਜਿਹੜੇ ਉਹ ਆਪਾਂ ਘਟਾ ਦੇਣੇ ਆ ਤੇ ਜਿਹਦੇ ਨਾਲ ਸਾਡੀ ਜਿਹੜੀ ਆ ਦੋਨੋਂ ਸਾਈਡ ਤੋਂ ਚਾਰ ਚਾਰ ਜਿਹੜੇ ਸਾਡੇ ਸਟਿਚ ਹੈਗੇ ਆ ਉਹ ਘੱਟ ਜਾਣਗੇ, ਠੀਕ ਆ, ਡਿਕਰੀਜ਼ ਹੋ ਜਾਣਗੇ। ਹੁਣ ਇਹ ਵਾਲੀ ਰੋ ਮੈਂ ਤੁਹਾਨੂੰ ਕੰਪਲੀਟ ਕਰਕੇ ਦਿਖਾਉਂਦੀ ਆ ਲਾਸਟ ਤੱਕ, ਠੀਕ ਆ। ਇੱਥੋਂ ਆਪਾਂ ਇੱਥੋਂ ਆਪਾਂ ਘੱਟ ਕਰਨੇ, ਇੱਥੋਂ ਤੱਕ ਮੈਂ ਤੁਹਾਨੂੰ ਇਹ ਵਾਲੀ ਜਿਹੜੀ ਰੋ ਆ ਵੀ ਸਟਿਚ ਕੰਪਲੀਟ ਬਣਾਉਂਦੇ ਹੋਏ ਕੰਪਲੀਟ ਕਰਕੇ ਦਿਖਾਉਂਦੀ ਆ। ਹਾਂਜੀ, ਦੇਖੋ ਮੈਂ ਇੱਥੋਂ ਤੱਕ ਕੰਪਲੀਟ ਕਰ ਲਈ ਰੋ, ਠੀਕ ਹੈ। ਇੱਥੇ ਆਪਾਂ ਚਾਰ ਘੱਟ ਕੀਤੇ ਸੀਗੇ, ਇਹ ਰੋ ਮੈਂ ਇੱਥੋਂ ਤੱਕ ਕੰਪਲੀਟ ਕਰ ਲਈ ਆ। ਹੁਣ ਇੱਧਰ ਆਪਾਂ ਚਾਰ ਘੱਟ ਕਰਨੇ ਆ। ਆ ਦੇਖੋ ਇੱਕ ਸਾਡਾ ਹੋ ਗਿਆ ਤਿੰਨ ਚੇਨ ਵਾਲਾ, ਨੈਕਸਟ ਡਬਲ ਕਰੋਸ਼ੀਆ ਤੇ ਦੋ ਸਟਿਚ ਹੋ ਗਏ ਸਾਡੇ ਵੀਹ ਵਾਲੇ, ਠੀਕ ਹੈ, ਚਾਰ ਹੋ ਗਏ। ਹੁਣ ਆ ਜਿਹੜਾ ਖਾਲੀ ਸੀਗਾ ਇੱਥੇ ਆਪਾਂ ਇੱਕ ਡਬਲ ਕਰੋਸ਼ੀਆ ਕਰ ਲਵਾਂਗੇ ਇਸ ਤਰੀਕੇ ਨਾਲ, ਠੀਕ ਆ। ਦੋ ਤੇ ਦੋ ਆ ਚਾਰ, ਚਾਰ ਸਟਿਚ ਸਾਡੇ ਜਿਹੜੇ ਘੱਟ ਹੋ ਗਏ। ਇੱਥੇ ਹੁਣ ਸਾਨੂੰ ਸਲਿਪ ਸਟਿਚ ਬਣਾਉਣ ਦੀ ਲੋੜ ਨਹੀਂ, ਇੱਥੇ ਆਪਾਂ ਇਸ ਇਸੇ ਤਰੀਕੇ ਨਾਲ ਛੱਡ ਦੇਣੇ ਆ। ਹੁਣ ਅਸੀਂ ਇਹਨੂੰ ਟਰਨ ਕਰ ਲਾਂਗੇ, ਠੀਕ ਹੈ। ਹੁਣ ਸਾਡੀ ਫਰਸਟ ਰੋ ਵਾਲੀ ਜਿਹੜੀ ਕਟਾਈ ਹੋ ਗਈ ਕੰਪਲੀਟ, ਦੋਨੋਂ ਸਾਈਡ ਤੋਂ ਆਪਾਂ ਚਾਰ ਚਾਰ ਘੱਟ ਕਰ ਲਏ। ਹੁਣ ਅਸੀਂ ਸੈਕਿੰਡ ਰੋ ਕਰਾਂਗੇ। ਆ ਦੇਖੋ ਹੁਣ ਜਿਹੜਾ ਨੈਕਸਟ ਸਟਿਚ ਹੈਗਾ ਵਾ ਉਹਦੇ ਵਿੱਚ ਸਲਿਪ ਸਟਿਚ ਬਣਾਵਾਂਗੇ, ਠੀਕ ਹੈ। ਇਸ ਵਾਰ ਆਪਾਂ ਟੋਟਲ ਤਿੰਨ ਘੱਟ ਕਰਨੇ ਆ। ਇੱਕ ਹੋ ਗਿਆ, ਨੈਕਸਟ ਵਿੱਚ ਪਾਇਆ ਦੋ ਹੋ ਗਏ, ਨੈਕਸਟ ਵਿੱਚ ਪਾਇਆ ਤੇ ਤਿੰਨ ਹੋ ਗਏ, ਠੀਕ ਆ। ਹੁਣ ਸਾਡੇ ਤਿੰਨ ਜਿਹੜੇ ਸਟਿਚਸ ਆ ਉਹ ਘੱਟ ਗਏ। ਹੁਣ ਫਿਰ ਇੱਥੋਂ ਹੁਣ ਸਾਡੀ ਕਟਾਈ ਜਿਹੜੀ ਪੈ ਗਈ ਆ। ਹੁਣ ਫਿਰ ਹੁਣ ਆਪਾਂ ਰੋ ਸ਼ੁਰੂ ਕਰਾਂਗੇ। ਸਭ ਤੋਂ ਪਹਿਲਾਂ ਤਿੰਨ ਚੇਨ ਲਵਾਂਗੇ। ਹੁਣ ਇੱਥੋਂ ਨੈਕਸਟ ਵਾਲੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਾਂਗੇ। ਨੈਕਸਟ ਆ ਗਿਆ ਸਾਡੇ ਕੋਲ ਵੀ ਸਟਿਚ। ਹੁਣ ਵੀ ਸਟਿਚ ਵਿੱਚ ਆਪਾਂ ਵੀ ਸਟਿਚ ਬਣਾ ਲਵਾਂਗੇ, ਠੀਕ ਆ। ਡਬਲ ਕਰੋਸ਼ੀਆ ਕਰਾਂਗੇ, ਇੱਕ ਚੇਨ ਲਵਾਂਗੇ, ਸੇਮ ਸਪੇਸ ਤੇ ਪਾ ਕੇ ਡਬਲ ਕਰੋਸ਼ੀਆ ਕਰ ਲਾਂਗੇ ਤੇ ਵੀ ਉੱਪਰ ਵੀ ਸਟਿਚ ਬਣ ਜਾਏਗਾ। ਅਗੇਨ ਵੀ ਸਟਿਚ ਉੱਪਰ ਵੀ ਸਟਿਚ ਬਣਾ ਲਾਂਗੇ, ਠੀਕ ਹੈ। ਫਿਰ ਇਹ ਵਾਲੀ ਜਿਹੜੀ ਰੋ ਹੈਗੀ ਆ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲੈਣੀ ਆ ਜਿਸ ਤਰੀਕੇ ਨਾਲ ਆਪਾਂ ਕੰਪਲੀਟ ਕਰਦੇ ਪਏ ਆ।
ਠੀਕ ਆ। ਹੁਣ ਆਪਾਂ ਇਧਰੋਂ ਸਾਡੇ ਤਿੰਨ ਘੱਟ ਗਏ, ਠੀਕ ਆ। ਫਸਟ ਰੋ 'ਚ ਆਪਾਂ ਚਾਰ ਘਟਾਏ, ਹੁਣ ਆਪਾਂ ਤਿੰਨ ਘਟਾ ਲਏ। ਹੁਣ ਆਪਾਂ ਇਹ ਰੋ ਇੱਥੋਂ ਤੱਕ ਕੰਪਲੀਟ ਕਰ ਲੈਣੀ ਆ, ਠੀਕ ਆ। ਫਿਰ ਲਾਸਟ ਵਿੱਚ ਆਪਾਂ ਇੱਕ, ਦੋ, ਤਿੰਨ ਇੱਥੋਂ ਤੱਕ ਆਪਾਂ ਘੱਟ ਕਰ ਦੇਣੇ ਆ। ਹੁਣ ਮੈਂ ਤੁਹਾਨੂੰ ਇੱਥੋਂ ਤੱਕ ਪਹੁੰਚ ਕੇ ਫਿਰ ਅੱਗੇ ਦਾ ਦਿਖਾਨੀ ਆ। ਮੈਂ ਇਹ ਵਾਲੀ ਰੋ ਕੰਪਲੀਟ ਕਰ ਲਈ ਆ, ਠੀਕ ਹੈ। ਸੈਕਿੰਡ ਕਟਾਈ ਵਾਲੀ ਰੋ ਮੈਂ ਕੰਪਲੀਟ ਕਰ ਲਈ ਆ। ਹੁਣ ਆਪਾਂ ਇਹ ਇੱਥੇ ਦੇਖੋ, ਪਹਿਲਾਂ ਆਪਾਂ ਚਾਰ ਘੱਟ ਕੀਤੇ ਸੀਗੇ, ਹੁਣ ਇੱਧਰ ਆਪਾਂ ਤਿੰਨ ਘੱਟ ਕਰਾਂਗੇ, ਠੀਕ ਆ। ਹੁਣ ਸਾਡੇ ਕੋਲ ਦੋ ਤੇ ਡਬਲ ਕਰੋਸ਼ੀਏ ਵਾਲੇ ਆ ਤੇ ਇੱਕ ਵੀ ਸਟਿਚ ਆ, ਠੀਕ ਹੈ। ਤੇ ਆਪਾਂ ਤਿੰਨ ਘੱਟ ਕਰਨੇ ਆ, ਇੱਕ, ਦੋ ਤੇ ਵੀ ਸਟਿਚ ਵਿੱਚੋਂ ਇੱਕ, ਠੀਕ ਆ। ਤਿੰਨ ਘੱਟ ਕਰਾਂਗੇ ਤੇ ਇੱਥੇ ਆਪਾਂ ਇੱਕ ਡਬਲ ਕਰੋਸ਼ੀਆ ਬਣਾ ਲਵਾਂਗੇ ਇਸ ਤਰੀਕੇ, ਠੀਕ ਆ। ਦੇਖੋ ਹੁਣ ਸਾਡੇ ਇੱਕ, ਦੋ, ਤਿੰਨ, ਤਿੰਨ ਘੱਟ ਗਏ। ਪਹਿਲਾਂ ਆਪਾਂ ਚਾਰ ਘੱਟ ਕੀਤੇ ਸੀਗੇ, ਹੁਣ ਸਾਡੇ ਤਿੰਨ ਘੱਟ ਗਏ, ਠੀਕ ਹੈ। ਇਹਨੂੰ ਇੱਥੇ ਆਪਾਂ ਛੱਡ ਦੇਣਾ ਵਾ। ਹੁਣ ਆਪਾਂ ਆਪਣਾ ਜਿਹੜਾ ਵਾ ਟਰਨ ਕਰ ਲੈਣਾ ਵਾ, ਠੀਕ ਆ, ਪਲਟ ਲੈਣਾ ਵਾ। ਹੁਣ ਸਾਡੇ ਦੋਨੋਂ ਸਾਈਡ ਤੋਂ ਦੋ ਵਾਰੀ ਕਟਾਈ ਪੈ ਗਈ ਆ, ਪਹਿਲਾਂ ਚਾਰ ਚਾਰ ਦੀ ਤੇ ਹੁਣ ਤਿੰਨ ਤਿੰਨ ਦੀ। ਹੁਣ ਆਪਾਂ ਪਾਵਾਂਗੇ ਦੋ ਦੋ ਦੀ ਕਟਾਈ ਪਾਵਾਂਗੇ। ਹੁਣ ਆਪਾਂ ਇੱਥੇ ਦੋ ਸਲਿੱਪ ਸਟਿਚ ਬਣਾਵਾਂਗੇ। ਆ ਦੇਖੋ, ਇੱਕ ਤੇ ਨੈਕਸਟ ਵਾਲੇ ਵਿੱਚ ਪਾ ਕੇ ਦੋ, ਤਿੰਨ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ। ਹੁਣ ਇੱਥੇ ਆਪਾਂ ਵੀ ਸਟਿਚ ਵਿੱਚ ਵੀ ਸਟਿਚ ਬਣਾ ਦੇਵਾਂਗੇ, ਠੀਕ ਆ। ਹੁਣ ਇੱਥੇ ਅਸੀਂ ਡਬਲ ਕਰੋਸ਼ੀਆ ਕਰਨ ਵਾਸਤੇ ਸਪੇਸ ਨਹੀਂ ਹੈਗੀ, ਇਸ ਕਰਕੇ ਵੀ ਸਟਿਚ ਆ ਤੇ ਅਸੀਂ ਵੀ ਸਟਿਚ ਹੀ ਬਣਾ ਦੇਵਾਂਗੇ। ਨੈਕਸਟ ਵੀ ਵਿੱਚ ਬਣਾ ਕੇ ਵੀ ਵਿੱਚ ਪਾ ਕੇ ਵੀ ਸਟਿਚ ਬਣਾ ਲਵਾਂਗੇ, ਠੀਕ ਹੈ। ਇਹ ਸਾਰੀ ਰੋ ਹੁਣ ਆਪਾਂ ਇਸੇ ਤਰੀਕੇ ਨਾਲ ਕੰਪਲੀਟ ਕਰ ਲਵਾਂਗੇ ਤੇ ਇਹਦੇ ਲਾਸਟ ਵਿੱਚ ਆਪਾਂ ਦੋ ਡਬਲ ਕਰੋਸ਼ੀਆ ਜਿਹੜੇ ਘੱਟ ਕਰ ਲਾਂਗੇ ਇੱਥੋਂ, ਠੀਕ ਹੈ। ਇੱਥੋਂ ਆਪਾਂ ਦੋ ਘੱਟ ਕਰ ਲਾਂਗੇ। ਹੁਣ ਇੱਥੋਂ ਤੱਕ ਕਰਕੇ ਤੁਹਾਨੂੰ ਦਿਖਾਨੀ ਮੈਂ। ਹੁਣ ਇਹ ਵਾਲੀ ਸਾਈਡ ਤੋਂ ਅਸੀਂ ਦੋ ਡਬਲ ਕਰੋਸ਼ੀਏ ਘੱਟ ਕਰਾਂਗੇ, ਠੀਕ ਆ। ਇੱਧਰ ਵਾਲੀ ਸਾਈਡ ਤੋਂ ਆਪਾਂ ਸਟਾਰਟਿੰਗ 'ਚ ਕਰ ਲਏ ਸੀਗੇ, ਹੁਣ ਅਸੀਂ ਕਰਾਂਗੇ ਇੱਧਰ ਵਾਲੀ ਸਾਈਡ ਤੋਂ ਦੋ ਘੱਟ। ਆ ਦੇਖੋ ਸਾਡੇ ਕੋਲ ਹੈਗੀ ਆ ਟੋਟਲ ਤਿੰਨ, ਇੱਕ, ਦੋ ਐਂਡ ਤਿੰਨ। ਇੱਥੇ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ ਤੇ ਆਹ ਦੋ ਆਪਾਂ ਛੱਡ ਦੇਵਾਂਗੇ, ਠੀਕ ਆ। ਦੋ ਘੱਟ ਹੋ ਜੂਗੇ। ਦੇਖੋ ਚਾਰ, ਪਹਿਲਾਂ ਚਾਰ ਕੀਤੇ, ਫਿਰ ਤਿੰਨ, ਹੁਣ ਦੋ। ਹੁਣ ਆਪਾਂ ਕਰਾਂਗੇ ਇੱਕ। ਹੁਣ ਦੋਨਾਂ ਸਾਈਡ ਤੋਂ ਅਸੀਂ ਇੱਕ ਇੱਕ ਘੱਟ ਕਰਾਂਗੇ। ਹੁਣ ਅਸੀਂ ਇੱਥੇ ਬਣਾ ਲਾਂਗੇ ਇੱਕ ਸਲਿੱਪ ਸਟਿਚ, ਨੈਕਸਟ ਵਾਲੇ ਵਿੱਚ ਪਾ ਕੇ ਇਸ ਤਰੀਕੇ ਨਾਲ ਸਲਿੱਪ ਸਟਿਚ ਬਣਾ ਲਾਂਗੇ। ਇੱਕ ਘੱਟ ਹੋ ਗਿਆ, ਤਿੰਨ ਚੇਨ ਲਵਾਂਗੇ, ਇੱਕ, ਦੋ ਐਂਡ ਤਿੰਨ। ਨੈਕਸਟ ਵਾਲੇ ਵਿੱਚ ਪਾ ਕੇ ਡਬਲ ਕਰੋਸ਼ੀਆ ਕਰਾਂਗੇ। ਹੁਣ ਆ ਗਿਆ ਸਾਡੇ ਕੋਲ ਵੀ ਵਾਲਾ ਪੈਟਰਨ। ਵੀ ਵਾਲੇ ਪੈਟਰਨ ਵਿੱਚ ਵੀ ਬਣਾ ਲਵਾਂਗੇ ਜਿਸ ਤਰੀਕੇ ਨਾਲ ਆਪਾਂ ਹਮੇਸ਼ਾ ਬਣਾਉਂਦੇ ਹਾਂ। ਫਿਰ ਨੈਕਸਟ ਵੀ ਵਿੱਚ ਆਪਾਂ ਵੀ ਬਣਾ ਲਵਾਂਗੇ। ਇਸ ਤਰੀਕੇ ਨਾਲ ਇਹ ਸਾਰੀ ਰੋ ਆਪਾਂ ਕੰਪਲੀਟ ਕਰ ਲਵਾਂਗੇ ਤੇ ਇਹਦੇ ਲਾਸਟ ਵਿੱਚ ਹੁਣ ਆਪਾਂ ਇੱਕ ਜਿਹੜਾ ਡਬਲ ਕਰੋਸ਼ੀਆ ਘੱਟ ਕਰ ਲਾਂਗੇ ਤੇ ਜਿਹਦੇ ਨਾਲ ਸਾਡੀ ਜਿਹੜੀ ਸਵੈਟਰ ਦੀ ਬੈਕ ਸਾਈਡ ਦੀ ਆ ਮੋਢਿਆਂ ਦੀ ਕਟਾਈ ਕੰਪਲੀਟ ਹੋ ਜਾਏਗੀ। ਆ ਦੇਖੋ ਮੈਂ ਸਾਡੀ ਰੋ ਆ ਕੰਪਲੀਟ ਕਰ ਲਈ ਆ, ਜਿਹਦੇ ਵਿੱਚ ਆਪਾਂ ਇੱਧਰੋਂ ਆਪਾਂ ਇੱਕ ਸਟਿਚ ਘਟਾਇਆ ਸੀਗਾ ਨਾ, ਹੁਣ ਆਪਾਂ ਇੱਧਰੋਂ ਲਾਸਟ ਵਿੱਚ ਇੱਕ ਸਟਿਚ ਘਟਾਵਾਂਗੇ। ਆ ਦੇਖੋ ਜਿਹੜਾ ਵੀ ਸਟਿਚ ਬਣਿਆ ਨਾ, ਇਹਦੇ ਵਿੱਚ ਆਪਾਂ ਵੀ ਬਣਾ ਲਵਾਂਗੇ।
ਤੇ ਆਹ ਜਿਹੜੀ ਸਪੇਸ ਹੈ, ਇੱਥੇ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ। ਤੇ ਅੱਗੇ ਆਪਾਂ ਚੇਨ ਵਾਲੇ ਵਿੱਚ ਵੀ ਡਬਲ ਕਰੋਸ਼ੀਆ ਕਰਦੇ ਸੀਗੇ, ਉਹ 'ਚ ਆਪਾਂ ਨਹੀਂ ਕਰਾਂਗੇ ਤੇ ਉਹ ਆਪਾਂ ਘਟਾ ਦੇਵਾਂਗੇ, ਉਹਨੂੰ ਆਪਾਂ ਇੱਥੇ ਹੀ ਛੱਡ ਦਾਂਗੇ, ਤੇ ਜਿਹਦੇ ਨਾਲ ਇੱਧਰੋਂ ਸਾਡਾ ਇੱਕ ਜਿਹੜਾ ਵਾ ਸਟਿਚ ਘੱਟ ਜੂਗਾ। ਠੀਕ ਹੈ, ਤੇ ਇਹਦੇ ਨਾਲ ਹੀ ਸਾਡੇ ਦੋਨੋਂ ਸਾਈਡ ਤੋਂ ਜਿਹੜੀ ਮੋਢਿਆਂ ਦੀ ਕਟਾਈ ਆ ਪੈ ਗਈ ਆ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਚਾਰ ਕਟਾਈ ਦੋਨੋਂ ਸਾਈਡ ਤੋਂ, ਨੈਕਸਟ ਰੋ ਵਿੱਚ ਆਪਾਂ ਤਿੰਨ, ਫਿਰ ਨੈਕਸਟ ਵਿੱਚ ਦੋ, ਤੇ ਹੁਣ ਆਪਾਂ ਇੱਕ ਇੱਕ ਸਟਿਚ ਦੋਨੋਂ ਸਾਈਡ ਤੋਂ ਘਟਾ ਲਿਆ ਵਾ। ਠੀਕ ਆ, ਦੇਖੋ ਦੋਨੋਂ ਸਾਈਡ ਤੋਂ ਜਿਹੜੀ ਸਾਡੀ ਆ ਕਟਿੰਗ ਹੋ ਗਈ ਮੋਢਿਆਂ ਦੀ। ਠੀਕ ਆ, ਹੁਣ ਆਪਾਂ ਜਿਹੜੀ ਨੈਕਸਟ ਰੋ ਬਣਾਵਾਂਗੇ, ਉਹਦੇ ਵਿੱਚ ਆਪਾਂ ਕੋਈ ਵੀ ਘੱਟ ਨਹੀਂ ਕਰਨਾ, ਨਾ ਕੋਈ ਵੱਧ ਕਰਨਾ, ਵੱਧ ਤੇ ਕਰਨਾ ਹੀ ਨਹੀਂ ਆ ਤੇ ਘੱਟ ਵੀ ਨਹੀਂ ਕਰਨਾ। ਦੋਨੋਂ ਸਾਈਡ ਤੋਂ ਸਾਡੀ ਜਿਹੜੀ ਆ ਕਟਾਈ ਪੈ ਗਈ ਮੋਢਿਆਂ ਦੀ। ਹੁਣ ਆਪਾਂ ਤਿੰਨ ਚੇਨ ਲਵਾਂਗੇ, ਨੈਕਸਟ ਰੋ ਸ਼ੁਰੂ ਕਰਨ ਲੱਗਿਆ। ਨੈਕਸਟ ਵਿੱਚ ਆਪਾਂ ਡਬਲ ਕਰੋਸ਼ੀਆ ਕਰ ਲਾਂਗੇ, ਡਬਲ ਕਰੋਸ਼ੀਆ ਉੱਪਰ ਡਬਲ ਕਰੋਸ਼ੀਆ ਕਰ ਲਾਂਗੇ। ਨੈਕਸਟ ਸਾਡੇ ਕੋਲ ਹੈਗਾ ਵੀ ਸਟਿਚ, ਇੱਥੇ ਆਪਾਂ ਵੀ ਸਟਿਚ ਬਣਾ ਲਵਾਂਗੇ। ਫਿਰ ਨੈਕਸਟ ਵੀ ਸਟਿਚ ਵਿੱਚ ਵੀ ਸਟਿਚ ਬਣਾ ਲਵਾਂਗੇ, ਨੈਕਸਟ ਵੀ ਵਿੱਚ ਵੀ ਬਣਾ ਲਵਾਂਗੇ। ਇਸੇ ਤਰੀਕੇ ਨਾਲ ਆਪਾਂ ਸਾਰਾ ਜਿਹੜਾ ਪੈਟਰਨ ਆ ਉਹ ਰਿਪੀਟ ਕਰੀ ਜਾਣਾ ਵਾ ਤੇ ਆਪਣੀਆਂ ਅਸੀਂ ਰੋਜ਼ ਕੰਪਲੀਟ ਕਰੀ ਜਾਣੀਆਂ ਵਾ। ਠੀਕ ਆ, ਹੁਣ ਆਪਾਂ ਬਿਨਾਂ ਕੋਈ ਵੀ ਘੱਟ ਕੀਤੇ ਹੋਏ ਮੋਢੇ ਦੀ ਜਿੰਨੀ ਵੀ ਸਾਨੂੰ ਲੈਂਥ ਚਾਹੀਦੀ ਆ ਉਨੀ ਕੰਪਲੀਟ ਕਰ ਲੈਣੀ ਆ। ਠੀਕ ਆ, ਆਮ ਤੌਰ ਤੇ ਮੋਢਾ ਹੁੰਦਾ ਵਾ ਅੱਠ ਸਾਢੇ ਅੱਠ ਇੰਚਸ ਦਾ। ਠੀਕ ਆ, ਜਿਹੜਾ ਇਹ ਸਾਈਜ਼ ਆ ਉਹਦੇ ਵਾਸਤੇ ਅੱਠ ਸਾਢੇ ਅੱਠ ਨੌ ਇੰਚ ਤੱਕ ਦਾ ਮੋਢਾ ਹੋਊਗਾ। ਤੇ ਮੈਂ ਤੁਹਾਨੂੰ ਹੁਣ ਮੋਢਾ ਮੋਢੇ ਦੀ ਲੈਂਥ ਜਿੰਨੀ ਵੀ ਚਾਹੀਦੀ ਆ ਇੰਨੀ ਕੁ ਹੋ ਜਾਏਗੀ। ਠੀਕ ਆ, ਉਨੀ ਮੈਂ ਲੈਂਥ ਕੰਪਲੀਟ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਆ। ਹਾਂਜੀ, ਤਾਂ ਦੇਖੋ ਮੈਂ ਇਹਦਾ ਮੋਢਾ ਜਿਹੜਾ ਬਣਾ ਲਿਆ, ਲੈਂਥ ਮੋਢੇ ਦੀ ਕੰਪਲੀਟ ਕਰ ਲਈ ਆ ਤੇ ਇਹਦੇ ਨਾਲ ਹੀ ਸਾਡਾ ਜਿਹੜਾ ਬੈਕ ਪੈਨਲ ਆ ਉਹ ਪੂਰਾ ਕੰਪਲੀਟ ਹੋ ਗਿਆ। ਠੀਕ ਆ, ਤੁਹਾਨੂੰ ਇੱਕ ਵਾਰੀ ਮੋਢਾ ਮੈਂ ਮੇਜ਼ਰ ਕਰਕੇ ਦੱਸ ਦਿੰਦੀ ਕਿੰਨਾ ਵਾ। ਆ ਦੇਖੋ, ਟੋਟਲ ਅੱਠ ਇੰਚਸ ਤੱਕ ਆ। ਠੀਕ ਆ, ਜਿੱਥੋਂ ਆਪਾਂ ਕਟਾਈ ਪਾਈ ਸੀ ਚਾਰ ਦੀ, ਪੂਰਾ ਅੱਠ ਇੰਚ ਤੱਕ ਦਾ ਮੋਢਾ ਬਣ ਗਿਆ ਵਾ। ਤੇ ਇਹਦੇ ਨਾਲ ਸਾਡਾ ਜਿਹੜਾ ਬੈਕ ਪੈਨਲ ਆ ਉਹ ਪੂਰਾ ਕੰਪਲੀਟ ਹੋ ਗਿਆ ਵਾ। ਇੱਕ ਵਾਰੀ ਤੁਹਾਨੂੰ ਮੈਂ ਇਹਦੀ ਟੋਟਲ ਲੈਂਥ ਵੀ ਦੱਸ ਦਿੰਦੀ ਆ ਕਿ ਕਿੰਨੀ ਹੈਗੀ ਆ ਬੈਕ ਪੈਨਲ ਦੀ। ਠੀਕ ਹੈ, ਇਹ ਹੈਗਾ ਵਾ ਸਾਢੇ ਅਠਾਰਾਂ ਇੰਚ। ਠੀਕ ਹੈ, eighteen and half inch the total length ਹੈਗੀ ਆ। ਤੇ ਇਹ ਸੀਗੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਬਣਾਇਆ ਬੈਕ ਪੈਨਲ। ਠੀਕ ਆ, ਤੇ ਹੁਣ ਜਿਹੜੀ ਇਹਦੀ ਨੈਕਸਟ ਵੀਡੀਓ ਹੋਗੀ, ਉਹਦੇ ਵਿੱਚ ਅਸੀਂ ਬਣਾਵਾਂਗੇ ਫਰੰਟ ਪੈਨਲ। ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।